ਦੇ ਹੈਗੇ ਦੋ ਜਨਾਨੀ, ਕਦੇ ਤਾਂ ਉਹ ਕਹਿੰਦੇ ਦੀ ਤੂੰ ਡੱਬੂ ਕੁੱਤੇ ਦੀ, ਕਦੇ ਉਹ ਕਹਿੰਦੇ ਦੀ ਤੂੰ ਡੱਬੂ ਕੁੱਤੇ ਦੀ।
ਇਹ ਦਿਮਾਗ ਦੇ ਅੰਦਰ ਇਹੋ ਜਿਹੀ ਇੱਜ਼ਤ ਹੈ ਮਹਿਲਾਵਾਂ ਦੇ ਲਈ, ਔਰ ਜਿਸ ਤਰੀਕੇ ਦੀ ਤੁਸੀਂ ਸ਼ਬਦਾਵਲੀ ਵਰਤੀ ਹੈ ਔਰ ਜਿਸ ਤਰੀਕੇ ਦੀ ਕੰਪੇਅਰ ਕੀਤਾ ਹੈ ਤੁਸੀਂ, how dare you do that? ਪਹਿਲਾਂ ਜਿਹੜਾ ਹੈ ਇਹੋ ਜਿਹੀ ਗਲਤੀ ਕਰ ਲੈਣੀ, ਕਿਸੇ ਮਹਿਲਾਵਾਂ ਨੂੰ ਇੱਕ ਆਬਜੈਕਸ਼ਨੇਬਲ ਤਰ੍ਹਾਂ ਦੀ ਟੱਚ ਕਰਨਾ ਜਾਂ ਪਬਲਿਕਲੀ ਕਿਸੇ ਦੇ ਮੂੰਹ ਦੇ ਉੱਤੇ ਹੱਥ ਲਾਣਾ, ਠੀਕ ਹੈ, ਔਰ ਉਸ ਤੋਂ ਬਾਅਦ ਕਹਿਣਾ ਨਹੀਂ, ਮੇਰਾ ਮਤਲਬ ਇਹ ਨਹੀਂ ਸੀ, ਮੇਰਾ ਮਤਲਬ ਇਹ ਸੀ। ਮੈਨੂੰ ਹੈਰਾਨਗੀ ਹੁੰਦੀ ਹੈ ਕਿ ਇੱਕ ਸਾਬਕਾ ਮੁੱਖ ਮੰਤਰੀ ਇੰਨੀ ਜ਼ਿੰਮੇਵਾਰੀ ਪੋਜੀਸ਼ਨ ਦੇ ਉੱਤੇ ਰਹਿ ਕੇ ਇਹ ਕੰਮ ਕਰ ਸਕਦਾ ਹੈ। ਚੰਨੀ ਸਾਹਿਬ ਨੂੰ ਰੋਕਣਾ ਚਾਹੀਦਾ ਸੀਗਾ ਕਿ ਤੁਸੀਂ ਮਹਿਲਾਵਾਂ ਦੇ ਲਈ ਇਹੋ ਜਿਹੀ ਸ਼ਬਦਾਵਲੀ ਕਿਉਂ ਵਰਤੀ ਗਈ ਹੈ, ਲੇਕਿਨ ਜਿਹੜੀ ਉਹਨਾਂ ਦੀ ਚੁੱਪ ਸੀਗੀ ਨਾ, ਇਹ ਦਰਸਾਉਂਦੀ ਹੈ ਕਿ ਇਸ ਨੂੰ ਸਿਰਫ ਵੋਟਾਂ ਚਾਹੀਦੀਆਂ ਨੇ। ਔਰ ਜਿਹੜੀ ਹੈਗੀ ਹੈ ਇਹਨਾਂ ਨੇ ਪੰਡਤਾਂ ਤੇ ਜੱਟਾਂ ਦੇ ਬਾਰੇ ਜੋ ਕਿਹਾ ਹੈ, ਇਹ ਤੁਸੀਂ ਕਰਕੇ ਦੋ ਕਮਿਊਨਿਟੀ ਨੂੰ ਸਪੈਸ਼ਲੀ ਟਾਰਗੇਟ ਕਰਕੇ ਕੀ ਕਰਨਾ ਚਾਹੁੰਦੇ ਹੋ? ਇੱਕ ਸਟੇਟ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ?
Punjab ਦੇ ਸਾਬਕਾ ਸੀਐਮ Charanjit Singh Channi ਜਦੋਂ ਬਾਈ ਇਲੈਕਸ਼ਨ ਦੇ ਵਿੱਚ ਅ, ਅੰਮ੍ਰਿਤਾ ਵੜਿੰਗ ਹੋਣਾਂ ਵਾਸਤੇ ਕੈਂਪੇਨ ਕਰ ਰਹੇ ਸੀ, ਉਸ ਵਕਤ ਲੋਕਾਂ ਨੂੰ ਜਦੋਂ ਸੰਬੋਧਨ ਕਰ ਰਹੇ ਸੀ, ਜੋ ਸ਼ਬਦਾਵਲੀ ਉਹਨਾਂ ਦੇ ਵੱਲੋਂ ਵਰਤੀ ਗਈ, ਉਸ ਨੂੰ ਲੈ ਕੇ ਹੁਣ Punjab ਮਹਿਲਾ ਕਮਿਸ਼ਨ ਬਹੁਤ ਸਖਤ ਨਜ਼ਰ ਆ ਰਿਹਾ। ਕੀ ਕਾਰਵਾਈ ਕੀਤੀ ਜਾ ਰਹੀ ਹੈ, ਖੁਦ ਗੱਲਬਾਤ ਕਰਦੇ ਹਾਂ। ਮੈਮ, ਅਸੀਂ ਕਈ ਵਾਰ ਦੇਖਿਆ ਇਸ ਤੋਂ ਪਹਿਲਾਂ ਵੀ, ਪਹਿਲਾਂ ਉਹ ਜੋ ਸ਼ਬਦਾਵਲੀ ਉਹਨਾਂ ਦੀ ਹੁੰਦੀ ਹੈ ਜਾਂ ਕਹ ਲਓ ਜੋ ਉਹਨਾਂ ਦੀ ਬਾਡੀ ਲੈਂਗੁਏਜ ਹੁੰਦੀ ਹੈ, ਉਸ ਨੂੰ ਲੈ ਕੇ ਬਾਅਦ ਵਿੱਚ ਜੋ ਜਵਾਬ ਉਹਨਾਂ ਦਾ ਹੁੰਦਾ, ਉਹ ਕਹਿੰਦੇ ਕਿ ਮੇਰਾ ਤਾਂ ਸੁਭਾਅ ਹੈ ਇਸ ਤਰ੍ਹਾਂ ਦਾ। ਹੁਣ ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਕੀਤੀ?
ਦੇਖੋ, ਜਿਹੜਾ ਇਹ ਚੰਨੀ ਸਾਹਿਬ ਦਾ ਜਿਹੜਾ ਇਹ ਪੁਰਾਣਾ ਸੁਭਾਅ ਆ, ਹਰ ਵਾਰੀ ਉਹ ਇਸ ਨੂੰ ਛੁਪਣ ਦੀ ਕੋਸ਼ਿਸ਼ ਕਰਦੇ ਨੇ। ਪਹਿਲਾਂ ਜਿਹੜਾ ਆ ਇਹੋ ਜਿਹੀ ਗਲਤੀ ਕਰ ਲੈਣੀ, ਕਿਸੇ ਮਹਿਲਾਵਾਂ ਨੂੰ ਇੱਕ ਆਬਜੈਕਸ਼ਨੇਬਲ ਤਰ੍ਹਾਂ ਦੀ ਟੱਚ ਕਰਨਾ ਜਾਂ ਪਬਲਿਕਲੀ ਕਿਸੇ ਦੇ ਮੂੰਹ ਦੇ ਉੱਤੇ ਹੱਥ ਲਾਣਾ, ਠੀਕ ਹੈ, ਔਰ ਉਸ ਤੋਂ ਬਾਅਦ ਕਹਿਣਾ ਨਹੀਂ, ਮੇਰਾ ਮਤਲਬ ਇਹ ਨਹੀਂ ਸੀ, ਮੇਰਾ ਮਤਲਬ ਇਹ ਸੀ। ਇਹ ਜਿਹੜਾ ਸਮਾਜ ਦੇ ਖਿ- ਅਹ ਮਹਿਲਾਵਾਂ ਦੇ ਖਿਲਾਫ ਜਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਹੈ ਜਾਂ ਉਹਨਾਂ ਦਾ ਕਿਰਦਾਰ ਹੈ, ਉਹੀ ਬੋਲ ਰਿਹਾ ਇੰਨੇ ਸਾਲਾਂ ਤੋਂ। ਮੈਨੂੰ ਹੈਰਾਨਗੀ ਹੁੰਦੀ ਹੈ ਕਿ ਇੱਕ ਸਾਬਕਾ ਮੁੱਖ ਮੰਤਰੀ ਇੰਨੀ ਜ਼ਿੰਮੇਵਾਰੀ ਪੋਜੀਸ਼ਨ ਦੇ ਉੱਤੇ ਰਹਿ ਕੇ ਇਹ ਕੰਮ ਕਰ ਸਕਦਾ ਹੈ। ਔਰ ਦੇਖੋ, ਇਸ ਟਾਈਮ ਤੇ ਬਿਲਕੁਲ ਹੱਦ ਹੀ ਕਰ ਦਿੱਤੀ ਜਦੋਂ ਕਿ ਉਹਨਾਂ ਨੇ ਉੱਥੇ ਜਾ ਕੇ, ਮੈਂ ਉਸ ਚੀਜ਼ ਨੂੰ ਦੁਹਰਾਵਾਂਗੀ ਨਹੀਂ ਕਿ ਉਹਨਾਂ ਨੇ ਕੀ ਉੱਥੇ ਕਿਹਾ ਪੰਡਤਾਂ ਦੇ ਬਾਰੇ, ਜੱਟਾਂ ਦੇ ਬਾਰੇ, ਔਰਤਾਂ ਦੇ ਬਾਰੇ। ਯਾਦ ਰੱਖੋ ਕਿ ਜਿਹੜੀ ਪੰਜਾਹ ਪਰਸੈਂਟ ਵੋਟ ਹੈ, ਉਹ ਮਹਿਲਾਵਾਂ ਦੀ ਹੈ ਤੇ ਤੁਹਾਡੇ ਦਿਮਾਗ ਦੇ ਅੰਦਰ ਇਹੋ ਜਿਹੀ ਇੱਜ਼ਤ ਹੈ ਮਹਿਲਾਵਾਂ ਦੇ ਲਈ, ਔਰ ਜਿਸ ਤਰੀਕੇ ਦੀ ਤੁਸੀਂ ਸ਼ਬਦਾਵਲੀ ਵਰਤੀ ਹੈ ਔਰ ਜਿਸ ਤਰੀਕੇ ਦੀ ਕੰਪੇਅਰ ਕੀਤਾ ਹੈ ਤੁਸੀਂ, how dare you do that? How dare Channi Channi Sahib does that ਕਿ ਵੀ ਇਹੋ ਜਿਹੀ ਮਹਿਲਾਵਾਂ ਨੂੰ ਮੈਂ ਕਹਿ ਦੇਵਾਂ ਕਿ ਤੁਸੀਂ ਤਾਂ ਇੱਦਾਂ ਦੇ ਲੋਕ ਹੈਗੇ ਹੋ। ਮੈਂ ਤੇ ਇਹ ਗੱਲ ਕਹਿੰਦੀ ਹਾਂ ਕਿ ਜਿਹੜੀ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਇਹ ਹੈਗੀ ਹੈ ਕਿ ਅੰਮ੍ਰਿਤਾ ਵੜਿੰਗ ਜੀ ਉੱਥੇ ਖੜੇ ਸੀਗੇ ਤੇ ਉਹ ਚੁੱਪ ਰਹੇ। ਉਹਨਾਂ ਨੇ
ਉਹਨਾਂ ਨੇ ਐਕਸਪ੍ਰੈਸ਼ਨ ਜ਼ਰੂਰ ਇਸ ਤਰ੍ਹਾਂ ਦਿੱਤੇ ਕਿ ਲੱਗਦਾ ਕਿ ਉਹ ਮਨੋ ਮਨੀ ਵਿਰੋਧ ਤਾਂ ਕਰ ਰਹੇ ਸੀ, ਲੇਕਿਨ ਉਹਨਾਂ ਨੇ ਸ਼ਬਦੀ ਵਿਰੋਧ ਨਹੀਂ ਕੀਤਾ। ਲੱਗਦਾ ਵੋਟਾਂ ਦੇ ਵਿੱਚ ਉਹ ਕੰਪੇਨ ਕਰਨ ਵਾਸਤੇ ਅਸੀਂ ਇਹ ਮਜਬੂਰੀ ਲੱਗਦੀ ਹੈ।
ਚੁੱਪ ਰਹਿਣਾ ਕੋਈ ਕੋਈ ਜਵਾਬ ਨਹੀਂ ਹੁੰਦਾ। ਹੋ ਸਕਦਾ ਉਹਨਾਂ ਦੇ ਐਕਸਪ੍ਰੈਸ਼ਨ ਮੈਂ ਵੀ ਨੋਟ ਕੀਤੇ ਸੀਗੇ ਕਿ ਚੇਂਜ ਹੋਏ ਨੇ। ਉਹਨਾਂ ਨੇ ਕਿਹਾ ਹੋਣਾ ਇੱਥੇ ਆ ਕੇ ਮੇਰਾ ਵੀ ਕੰਮ ਖਰਾਬ ਕਰ ਦਿੱਤਾ, ਹੁਣ ਮਹਿਲਾਵਾਂ ਦੇ ਖਿਲਾਫ ਹੋਣਗੀਆਂ। ਲੇਕਿਨ ਉਹਨਾਂ ਨੂੰ ਚਾਹੀਦਾ ਸੀਗਾ ਉਸੇ ਟਾਈਮ ਤੇ ਕਹਿੰਦੇ ਕਿ ਇਹ ਜਿਹੜੀ ਗੱਲ ਗਲਤ ਹੈਗੀ ਆ, ਠੀਕ ਹੈ। ਚੰਨੀ ਸਾਹਿਬ ਨੂੰ ਰੋਕਣਾ ਚਾਹੀਦਾ ਸੀਗਾ ਕਿ ਤੁਸੀਂ ਮਹਿਲਾਵਾਂ ਦੇ ਲਈ ਇਹੋ ਜਿਹੀ ਸ਼ਬਦਾਵਲੀ ਕਿਉਂ ਵਰਤੀ ਗਈ ਹੈ, ਲੇਕਿਨ ਜਿਹੜੀ ਉਹਨਾਂ ਦੀ ਚੁੱਪ ਸੀਗੀ ਨਾ, ਇਹ ਦਰਸਾਉਂਦੀ ਹੈ ਕਿ ਇਸ ਨੂੰ ਸਿਰਫ ਵੋਟਾਂ ਚਾਹੀਦੀਆਂ ਨੇ। ਸਾਨੂੰ ਇਹਦੇ ਤੱਕ ਥੋੜਾ ਮਤਲਬ ਹੈ ਕਿ ਤੁਸੀਂ ਅਸੀਂ ਮਹਿਲਾਵਾਂ ਦੀ ਇੱਜ਼ਤ ਕਰਨੀ ਹੈ ਕਿ ਨਹੀਂ ਕਰਨੀ ਹੈ। ਵੋਟਾਂ ਦੇ ਟਾਈਮ ਤੇ ਅਸੀਂ ਜਾ ਕੇ ਮਹਿਲਾਵਾਂ ਦੇ ਗੋਡਿਆਂ ਨੂੰ ਵੀ ਹੱਥ ਲਾਵਾਂਗੇ, ਠੀਕ ਹੈ, ਉਹਨਾਂ ਦੇ ਘਰ ਜਾ ਕੇ ਹੱਥਾਂ ਤੇ ਰੋਟੀਆਂ ਵੀ ਖਾਵਾਂਗੇ ਜਾ ਕੇ, ਅਸੀਂ ਸ਼ੋਅ ਆਫ ਵੀ ਕਰਾਂਗੇ, ਅਸੀਂ ਇੰਨੀ ਮਹਿਲਾਵਾਂ ਦੀ ਇੱਜ਼ਤ ਕਰਦੇ ਹਾਂ। ਲੇਕਿਨ ਇਨ ਫੈਕਟ ਅੰਮ੍ਰਿਤਾ ਵੜਿੰਗ ਜੀ ਦੀ ਚੁੱਪ ਜਿਹੜੀ ਸੀਗੀ, ਉਹ ਉਹਨਾਂ ਨੂੰ ਬਹੁਤ ਭਾਰੀ ਪੈਣ ਵਾਲੀ ਹੈ। Punjab ਦੀ ਮਹਿਲਾਵਾਂ ਨੂੰ ਚਾਹੀਦਾ ਸੜਕ ਤੇ ਉਤਰਨਾ ਇਹਨਾਂ ਦੋਵਾਂ ਦੇ ਖਿਲਾਫ, ਠੀਕ ਹੈ। ਔਰ ਜਿਹੜੀ ਹੈਗੀ ਆ ਇਹਨਾਂ ਦੇ ਪੰਡਤਾਂ ਤੇ ਜੱਟਾਂ ਦੇ ਬਾਰੇ ਜੋ ਕਿਹਾ ਆ, ਇਹ ਤੁਸੀਂ ਕਰਕੇ ਦੋ ਕਮਿਊਨਿਟੀ ਨੂੰ ਸਪੈਸ਼ਲੀ ਟਾਰਗੇਟ ਕਰਕੇ ਕੀ ਕਰਨਾ ਚਾਹੁੰਦੇ ਹੋ? ਇੱਕ ਸਟੇਟ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ? ਅਗਰ ਇਹ ਹੁੰਦਾ ਹੈ, ਇਹਦੀ ਜ਼ਿੰਮੇਵਾਰੀ ਸਿਰਫ ਚੰਨੀ ਜੀ ਦੀ ਤੇ ਵਾ- ਅੰਮ੍ਰਿਤਾ ਵੜਿੰਗ ਜੀ ਦੀ ਹੈ, ਉਹਨਾਂ ਦੀ ਚੁੱਪ ਦੀ ਹੈ ਇਸ ਟਾਈਮ ਦੇ ਉੱਤੇ।
ਹੁਣ ਕੀ ਕਾਰਵਾਈ ਮਹਿਲਾ ਕਮਿਸ਼ਨ ਕਰਨ ਜਾ ਰਹੀ ਹੈ?
ਅਸੀਂ ਉਹਨਾਂ ਨੂੰ ਸ਼ੋ ਕਾਜ਼ ਨੋਟਿਸ ਦਿੱਤਾ ਆ, ਕੱਲ ਤੱਕ ਦਾ ਟਾਈਮ ਦਿੱਤਾ ਕਿ ਉਹ ਆਪਣਾ ਐਕਸਪਲੇਨ ਕਰਨ ਇਸ ਚੀਜ਼ ਨੂੰ ਆ ਕੇ। ਅਗਰ ਉਹ ਐਕਸਪਲੇਨ ਨਹੀਂ ਕਰਦੇ ਆ ਤੇ ਅਸੀਂ ਕਾਨੂੰਨੀ ਸਲਾਹ ਲਵਾਂਗੇ ਕਿ ਇਹਨਾਂ ਦੇ ਉੱਤੇ ਐਫ ਆਈ ਆਰ ਬਣਦੀ ਹੈ ਔਰ ਕੀ ਧਾਰਾ ਲੱਗਣੀ ਚਾਹੀਦੀਆਂ ਨੇ।
ਜੀ, ਅੰਮ੍ਰਿਤਾ ਵੜਿੰਗ ਨੂੰ ਪਾਰਟੀ ਬਣਾਉਂਗੇ ਇਹਦੇ ਚ ਜਾਂ ਫਿਊਚਰ 'ਚ ਕੀ?
Let's see, ਉਹ ਅਸੀਂ ਸੋਚ ਰਹੇ ਉਸ ਦੇ ਬਾਰੇ।
ਠੀਕ ਹੈ, ਬਹੁਤ ਸ਼ੁਕਰੀਆ। ਸੋ ਫਿਲਹਾਲ ਹੁਣ ਸਖਤ ਕਾਰਵਾਈ ਜਿਹੜੀ ਹੈ ਮਹਿਲਾ ਕਮਿਸ਼ਨ ਦੇ ਵੱਲੋਂ ਇਸ ਤੇ ਹੋ ਸਕਦੀ ਹੈ। ਹਾਲਾਂਕਿ ਜੇਕਰ ਸ਼ੋਕੋਸ ਨੋਟਿਸ ਦਾ ਜਵਾਬ ਨਹੀਂ ਦਿੱਤਾ ਜਾਂਦਾ, ਉਸ ਤੋਂ ਬਾਅਦ ਕੀ ਕਾਰਵਾਈ ਹੋਣੀ, ਉਹਦੇ ਉੱਤੇ ਲੀਗਲ ਸਲਾਹ ਲਈ ਜਾ ਰਹੀ ਹੈ। ਵੀਡੀਓ ਜਰਨਲਿਸਟ ਸਨੀ ਦੇ ਨਾਲ ਪ੍ਰਿਯੰਕਾ ਮੀਲੂ, ਰੋਜ਼ਾਨਾ ਸਪੋਕਸਮੈਨ।
ਕੱਢਦੇ ਹੈਗੇ ਆ ਦੋ ਜਨਾਨੀਆਂ, ਕਦੇ ਤਾਂ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ।
ਇਹ ਦਿਮਾਗ ਦੇ ਅੰਦਰ ਇਹੋ ਜਿਹੀ ਇੱਜ਼ਤ ਹੈ ਮਹਿਲਾਵਾਂ ਦੇ ਲਈ, ਔਰ ਜਿਸ ਤਰੀਕੇ ਦੀ ਤੁਸੀਂ ਸ਼ਬਦਾਵਲੀ ਵਰਤੀ ਹੈ ਔਰ ਜਿਸ ਤਰੀਕੇ ਦੀ ਕੰਪੇਅਰ ਕੀਤਾ ਹੈ ਤੁਸੀਂ, how dare you do that? ਪਹਿਲਾਂ ਜਿਹੜਾ ਹੈ ਇਹੋ ਜਿਹੀ ਗਲਤੀ ਕਰ ਲੈਣੀ, ਕਿਸੇ ਮਹਿਲਾਵਾਂ ਨੂੰ ਇੱਕ ਆਬਜੈਕਸ਼ਨੇਬਲ ਤਰ੍ਹਾਂ ਦੀ ਟੱਚ ਕਰਨਾ ਜਾਂ ਪਬਲਿਕਲੀ ਕਿਸੇ ਦੇ ਮੂੰਹ ਦੇ ਉੱਤੇ ਹੱਥ ਲਾਣਾ, ਠੀਕ ਹੈ, ਔਰ ਉਸ ਤੋਂ ਬਾਅਦ ਕਹਿਣਾ ਨਹੀਂ, ਮੇਰਾ ਮਤਲਬ ਇਹ ਨਹੀਂ ਸੀ, ਮੇਰਾ ਮਤਲਬ ਇਹ ਸੀ। ਮੈਨੂੰ ਹੈਰਾਨਗੀ ਹੁੰਦੀ ਹੈ ਕਿ ਇੱਕ ਸਾਬਕਾ ਮੁੱਖ ਮੰਤਰੀ ਇੰਨੀ ਜ਼ਿੰਮੇਵਾਰੀ ਪੋਜੀਸ਼ਨ ਦੇ ਉੱਤੇ ਰਹਿ ਕੇ ਇਹ ਕੰਮ ਕਰ ਸਕਦਾ ਹੈ। ਚੰਨੀ ਸਾਹਿਬ ਨੂੰ ਰੋਕਣਾ ਚਾਹੀਦਾ ਸੀਗਾ ਕਿ ਤੁਸੀਂ ਮਹਿਲਾਵਾਂ ਦੇ ਲਈ ਇਹੋ ਜਿਹੀ ਸ਼ਬਦਾਵਲੀ ਕਿਉਂ ਵਰਤੀ ਗਈ ਹੈ, ਲੇਕਿਨ ਜਿਹੜੀ ਉਹਨਾਂ ਦੀ ਚੁੱਪ ਸੀਗੀ ਨਾ, ਇਹ ਦਰਸਾਉਂਦੀ ਹੈ ਕਿ ਇਸ ਨੂੰ ਸਿਰਫ ਵੋਟਾਂ ਚਾਹੀਦੀਆਂ ਨੇ। ਔਰ ਜਿਹੜੀ ਹੈਗੀ ਹੈ ਇਹਨਾਂ ਦੇ ਪੰਡਤਾਂ ਤੇ ਜੱਟਾਂ ਦੇ ਬਾਰੇ ਜੋ ਕਿਹਾ ਹੈ, ਇਹ ਤੁਸੀਂ ਕਰਕੇ ਦੋ ਕਮਿਊਨਿਟੀ ਨੂੰ ਸਪੈਸ਼ਲੀ ਟਾਰਗੇਟ ਕਰਕੇ ਕੀ ਕਰਨਾ ਚਾਹੁੰਦੇ ਹੋ? ਇੱਕ ਸਟੇਟ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ?
Punjab ਦੇ ਸਾਬਕਾ ਸੀਐਮ Charanjit Singh Channi ਜਦੋਂ ਬਾਈ ਇਲੈਕਸ਼ਨ ਦੇ ਵਿੱਚ ਅ, ਅੰਮ੍ਰਿਤਾ ਵੜਿੰਗ ਹੋਣਾ ਵਾਸਤੇ ਕੈਂਪੇਨ ਕਰ ਰਹੇ ਸੀ, ਉਸ ਵਕਤ ਲੋਕਾਂ ਨੂੰ ਜਦੋਂ ਸੰਬੋਧਨ ਕਰ ਰਹੇ ਸੀ, ਜੋ ਸ਼ਬਦਾਵਲੀ ਉਹਨਾਂ ਦੇ ਵੱਲੋਂ ਵਰਤੀ ਗਈ, ਉਸ ਨੂੰ ਲੈ ਕੇ ਹੁਣ Punjab ਮਹਿਲਾ ਕਮਿਸ਼ਨ ਬਹੁਤ ਸਖਤ ਨਜ਼ਰ ਆ ਰਿਹਾ। ਕੀ ਕਾਰਵਾਈ ਕੀਤੀ ਜਾ ਰਹੀ ਹੈ, ਖੁਦ ਗੱਲਬਾਤ ਕਰਦੇ ਹਾਂ। ਮੈਮ, ਅਸੀਂ ਕਈ ਵਾਰ ਦੇਖਿਆ ਇਸ ਤੋਂ ਪਹਿਲਾਂ ਵੀ, ਪਹਿਲਾਂ ਉਹ ਜੋ ਸ਼ਬਦਾਵਲੀ ਉਹਨਾਂ ਦੀ ਹੁੰਦੀ ਹੈ ਜਾਂ ਕਹ ਲਓ ਜੋ ਉਹਨਾਂ ਦੀ ਬਾਡੀ ਲੈਂਗੁਏਜ ਹੁੰਦੀ ਹੈ, ਉਸ ਨੂੰ ਲੈ ਕੇ ਬਾਅਦ ਵਿੱਚ ਜੋ ਜਵਾਬ ਉਹਨਾਂ ਦਾ ਹੁੰਦਾ, ਉਹ ਕਹਿੰਦੇ ਕਿ ਮੇਰਾ ਤਾਂ ਸੁਭਾਅ ਹੈ ਇਸ ਤਰ੍ਹਾਂ ਦਾ। ਹੁਣ ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਕੀਤੀ?
ਦੇਖੋ, ਜਿਹੜਾ ਇਹ ਚੰਨੀ ਸਾਹਿਬ ਦਾ ਜਿਹੜਾ ਇਹ ਪੁਰਾਣਾ ਸੁਭਾਅ ਆ, ਹਰ ਵਾਰੀ ਉਹ ਇਸ ਨੂੰ ਛੁਪਣ ਦੀ ਕੋਸ਼ਿਸ਼ ਕਰਦੇ ਨੇ। ਪਹਿਲਾਂ ਜਿਹੜਾ ਆ ਇਹੋ ਜਿਹੀ ਗਲਤੀ ਕਰ ਲੈਣੀ, ਕਿਸੇ ਮਹਿਲਾਵਾਂ ਨੂੰ ਇੱਕ ਆਬਜੈਕਸ਼ਨੇਬਲ ਤਰ੍ਹਾਂ ਦੀ ਟੱਚ ਕਰਨਾ ਜਾਂ ਪਬਲਿਕਲੀ ਕਿਸੇ ਦੇ ਮੂੰਹ ਦੇ ਉੱਤੇ ਹੱਥ ਲਾਣਾ, ਠੀਕ ਹੈ, ਔਰ ਉਸ ਤੋਂ ਬਾਅਦ ਕਹਿਣਾ ਨਹੀਂ, ਮੇਰਾ ਮਤਲਬ ਇਹ ਨਹੀਂ ਸੀ, ਮੇਰਾ ਮਤਲਬ ਇਹ ਸੀ। ਇਹ ਜਿਹੜਾ ਸਮਾਜ ਦੇ ਖਿ- ਅਹ ਮਹਿਲਾਵਾਂ ਦੇ ਖਿਲਾਫ ਜਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਹੈ ਜਾਂ ਉਹਨਾਂ ਦਾ ਕਿਰਦਾਰ ਹੈ, ਉਹੀ ਬੋਲ ਰਿਹਾ ਇੰਨੇ ਸਾਲਾਂ ਤੋਂ। ਮੈਨੂੰ ਹੈਰਾਨਗੀ ਹੁੰਦੀ ਹੈ ਕਿ ਇੱਕ ਸਾਬਕਾ ਮੁੱਖ ਮੰਤਰੀ ਇੰਨੀ ਜ਼ਿੰਮੇਵਾਰੀ ਪੋਜੀਸ਼ਨ ਦੇ ਉੱਤੇ ਰਹਿ ਕੇ ਇਹ ਕੰਮ ਕਰ ਸਕਦਾ ਹੈ। ਔਰ ਦੇਖੋ, ਇਸ ਟਾਈਮ ਤੇ ਬਿਲਕੁਲ ਹੱਦ ਹੀ ਕਰ ਦਿੱਤੀ, ਜਦੋਂ ਕਿ ਉਹਨਾਂ ਨੇ ਉੱਥੇ ਜਾ ਕੇ, ਮੈਂ ਉਸ ਚੀਜ਼ ਨੂੰ ਦੁਹਰਾਵਾਂਗੀ ਨਹੀਂ ਕਿ ਉਹਨਾਂ ਨੇ ਕੀ ਉੱਥੇ ਕਿਹਾ ਪੰਡਤਾਂ ਦੇ ਬਾਰੇ, ਜੱਟਾਂ ਦੇ ਬਾਰੇ, ਔਰਤਾਂ ਦੇ ਬਾਰੇ। ਯਾਦ ਰੱਖੋ ਕਿ ਜਿਹੜੀ ਪੰਜਾਹ ਪਰਸੈਂਟ ਵੋਟ ਹੈ, ਉਹ ਮਹਿਲਾਵਾਂ ਦੀ ਹੈ ਤੇ ਤੁਹਾਡੇ ਦਿਮਾਗ ਦੇ ਅੰਦਰ ਇਹੋ ਜਿਹੀ ਇੱਜ਼ਤ ਹੈ ਮਹਿਲਾਵਾਂ ਦੇ ਲਈ, ਔਰ ਜਿਸ ਤਰੀਕੇ ਦੀ ਤੁਸੀਂ ਸ਼ਬਦਾਵਲੀ ਵਰਤੀ ਹੈ ਔਰ ਜਿਸ ਤਰੀਕੇ ਦੀ ਕੰਪੇਅਰ ਕੀਤਾ ਹੈ ਤੁਸੀਂ, how dare you do that? How dare Channi Channi Sahib does that ਕਿ ਵੀ ਇਹੋ ਜਿਹੀ ਮਹਿਲਾਵਾਂ ਨੂੰ ਮੈਂ ਕਹਿ ਦੇਵਾਂ ਕਿ ਤੁਸੀਂ ਤਾਂ ਇਦਾਂ ਦੇ ਲੋਕ ਹੈਗੇ ਹੋ। ਮੈਂ ਤੇ ਇਹ ਗੱਲ ਕਹਿੰਦੀ ਹਾਂ ਕਿ ਜਿਹੜੀ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਇਹ ਹੈਗੀ ਹੈ ਕਿ ਅੰਮ੍ਰਿਤਾ ਵੜਿੰਗ ਜੀ ਉੱਥੇ ਖੜੇ ਸੀਗੇ ਤੇ ਉਹ ਚੁੱਪ ਰਹੇ। ਉਹਨਾਂ ਨੇ
ਅੱਛਾ, ਉਹਨਾਂ ਨੇ ਐਕਸਪ੍ਰੈਸ਼ਨ ਜ਼ਰੂਰ ਇਸ ਤਰ੍ਹਾਂ ਦਿੱਤੇ ਕਿ ਲੱਗਦਾ ਕਿ ਉਹ ਮਨੋ ਮਨੀ ਵਿਰੋਧ ਤਾਂ ਕਰ ਰਹੇ ਸੀ, ਲੇਕਿਨ ਉਹਨਾਂ ਨੇ ਸ਼ਬਦੀ ਵਿਰੋਧ ਨਹੀਂ ਕੀਤਾ। ਲੱਗਦਾ ਵੋਟਾਂ ਦੇ ਵਿੱਚ ਉਹ ਕੰਪੇਨ ਕਰਨ ਵਾਸਤੇ ਅਸੀਂ ਇਹ ਮਜਬੂਰੀ ਲੱਗਦੀ ਹੈ।
ਚੁੱਪ ਰਹਿਣਾ ਕੋਈ ਕੋਈ ਜਵਾਬ ਨਹੀਂ ਹੁੰਦਾ। ਹੋ ਸਕਦਾ ਉਹਨਾਂ ਦੇ ਐਕਸਪ੍ਰੈਸ਼ਨ ਮੈਂ ਵੀ ਨੋਟ ਕੀਤੇ ਸੀਗੇ ਕਿ ਚੇਂਜ ਹੋਏ ਨੇ। ਉਹਨਾਂ ਨੇ ਕਿਹਾ ਹੋਣਾ ਇੱਥੇ ਆ ਕੇ ਮੇਰਾ ਵੀ ਕੰਮ ਖਰਾਬ ਕਰ ਦਿੱਤਾ, ਹੁਣ ਮਹਿਲਾਵਾਂ ਦੇ ਖਿਲਾਫ ਹੋਣਗੀਆਂ। ਲੇਕਿਨ ਉਹਨਾਂ ਨੂੰ ਚਾਹੀਦਾ ਸੀਗਾ ਉਸੇ ਟਾਈਮ ਤੇ ਕਹਿੰਦੇ ਕਿ ਇਹ ਜਿਹੜੀ ਗੱਲ ਗਲਤ ਹੈਗੀ ਆ, ਠੀਕ ਹੈ। ਚੰਨੀ ਸਾਹਿਬ ਨੂੰ ਰੋਕਣਾ ਚਾਹੀਦਾ ਸੀਗਾ ਕਿ ਤੁਸੀਂ ਮਹਿਲਾਵਾਂ ਦੇ ਲਈ ਇਹੋ ਜਿਹੀ ਸ਼ਬਦਾਵਲੀ ਕਿਉਂ ਵਰਤੀ ਗਈ ਹੈ। ਲੇਕਿਨ ਜਿਹੜੀ ਉਹਨਾਂ ਦੀ ਚੁੱਪ ਸੀਗੀ ਨਾ, ਇਹ ਦਰਸਾਉਂਦੀ ਹੈ ਕਿ ਇਸ ਨੂੰ ਸਿਰਫ ਵੋਟਾਂ ਚਾਹੀਦੀਆਂ ਨੇ। ਸਾਨੂੰ ਇਹਦੇ ਤੱਕ ਥੋੜਾ ਮਤਲਬ ਹੈ ਕਿ ਤੁਸੀਂ ਅਸੀਂ ਮਹਿਲਾਵਾਂ ਦੀ ਇੱਜ਼ਤ ਕਰਨੀ ਹੈ ਕਿ ਨਹੀਂ ਕਰਨੀ ਹੈ। ਵੋਟਾਂ ਦੇ ਟਾਈਮ ਤੇ ਅਸੀਂ ਜਾ ਕੇ ਮਹਿਲਾਵਾਂ ਦੇ ਗੋਡਿਆਂ ਨੂੰ ਵੀ ਹੱਥ ਲਾਵਾਂਗੇ, ਠੀਕ ਹੈ, ਉਹਨਾਂ ਦੇ ਘਰ ਜਾ ਕੇ ਹੱਥਾਂ ਤੇ ਰੋਟੀਆਂ ਵੀ ਖਾਵਾਂਗੇ ਜਾ ਕੇ, ਅਸੀਂ ਸ਼ੋਅ ਆਫ ਵੀ ਕਰਾਂਗੇ, ਅਸੀਂ ਇੰਨੀ ਮਹਿਲਾਵਾਂ ਦੀ ਇੱਜ਼ਤ ਕਰਦੇ ਹਾਂ। ਲੇਕਿਨ ਇਨ ਫੈਕਟ ਅੰਮ੍ਰਿਤਾ ਵੜਿੰਗ ਜੀ ਦੀ ਚੁੱਪ ਜਿਹੜੀ ਸੀਗੀ, ਉਹ ਉਹਨਾਂ ਨੂੰ ਬਹੁਤ ਭਾਰੀ ਪੈਣ ਵਾਲੀ ਹੈ। Punjab ਦੀ ਮਹਿਲਾਵਾਂ ਨੂੰ ਚਾਹੀਦਾ ਸੜਕ ਤੇ ਉਤਰਨਾ ਇਹਨਾਂ ਦੋਵਾਂ ਦੇ ਖਿਲਾਫ, ਠੀਕ ਹੈ। ਔਰ ਜਿਹੜੀ ਹੈਗੀ ਹੈ ਇਹਨਾਂ ਦੇ ਪੰਡਤਾਂ ਤੇ ਜੱਟਾਂ ਦੇ ਬਾਰੇ ਜੋ ਕਿਹਾ ਹੈ, ਇਹ ਤੁਸੀਂ ਕਰਕੇ ਦੋ ਕਮਿਊਨਿਟੀ ਨੂੰ ਸਪੈਸ਼ਲੀ ਟਾਰਗੇਟ ਕਰਕੇ ਕੀ ਕਰਨਾ ਚਾਹੁੰਦੇ ਹੋ? ਇੱਕ ਸਟੇਟ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ? ਅਗਰ ਇਹ ਹੁੰਦਾ ਹੈ, ਇਹਦੀ ਜ਼ਿੰਮੇਵਾਰੀ ਸਿਰਫ ਚੰਨੀ ਜੀ ਦੀ ਤੇ ਅੰਮ੍ਰਿਤਾ ਵੜਿੰਗ ਜੀ ਦੀ ਹੈ, ਉਹਨਾਂ ਦੀ ਚੁੱਪ ਦੀ ਹੈ ਇਸ ਟਾਈਮ ਦੇ ਉੱਤੇ।
ਹੁਣ ਕੀ ਕਾਰਵਾਈ ਮਹਿਲਾ ਕਮਿਸ਼ਨ ਕਰਨ ਜਾ ਰਿਹਾ ਹੈ?
ਅਸੀਂ ਉਹਨਾਂ ਨੂੰ ਸ਼ੋ ਕਾਜ਼ ਨੋਟਿਸ ਦਿੱਤਾ ਹੈ, ਕੱਲ ਤੱਕ ਦਾ ਟਾਈਮ ਦਿੱਤਾ ਕਿ ਉਹ ਆਪਣਾ ਐਕਸਪਲੇਨ ਕਰਨ ਇਸ ਚੀਜ਼ ਨੂੰ ਆ ਕੇ। ਅਗਰ ਉਹ ਐਕਸਪਲੇਨ ਨਹੀਂ ਕਰਦੇ ਆ ਤੇ ਅਸੀਂ ਕਾਨੂੰਨੀ ਸਲਾਹ ਲਵਾਂਗੇ ਕਿ ਇਹਨਾਂ ਦੇ ਉੱਤੇ ਐਫ ਆਈ ਆਰ ਬਣਦੀ ਹੈ ਔਰ ਕੀ ਧਾਰਾ ਲੱਗਣੀ ਚਾਹੀਦੀਆਂ ਨੇ।
ਜੀ, ਅੰਮ੍ਰਿਤਾ ਵੜਿੰਗ ਨੂੰ ਪਾਰਟੀ ਬਣਾਉਂਗੇ ਇਹਦੇ ਚ ਜਾਂ ਫਿਊਚਰ 'ਚ ਕੀ?
Let's see, ਉਹ ਅਸੀਂ ਸੋਚ ਰਹੇ ਉਸ ਦੇ ਬਾਰੇ।
ਠੀਕ ਹੈ, ਬਹੁਤ ਸ਼ੁਕਰੀਆ। ਸੋ ਫਿਲਹਾਲ ਹੁਣ ਸਖਤ ਕਾਰਵਾਈ ਜਿਹੜੀ ਹੈ ਮਹਿਲਾ ਕਮਿਸ਼ਨ ਦੇ ਵੱਲੋਂ ਇਸ ਤੇ ਹੋ ਸਕਦੀ ਹੈ। ਹਾਲਾਂਕਿ ਜੇਕਰ ਸ਼ੋਕੋਸ ਨੋਟਿਸ ਦਾ ਜਵਾਬ ਨਹੀਂ ਦਿੱਤਾ ਜਾਂਦਾ, ਉਸ ਤੋਂ ਬਾਅਦ ਕੀ ਕਾਰਵਾਈ ਹੋਣੀ, ਉਹਦੇ ਉੱਤੇ ਲੀਗਲ ਸਲਾਹ ਲਈ ਜਾ ਰਹੀ ਹੈ। ਵੀਡੀਓ ਜਰਨਲਿਸਟ ਸਨੀ ਦੇ ਨਾਲ ਪ੍ਰਿਯੰਕਾ ਮੀਲੂ, ਰੋਜ਼ਾਨਾ ਸਪੋਕਸਮੈਨ।
ਕੱਢਦੇ ਹੈਗੇ ਆ ਦੋ ਜਨਾਨੀਆਂ, ਕਦੇ ਤਾਂ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ, ਕਦੀ ਉਹ ਕਹਿੰਦੇ ਦੀ ਤੂੰ ਡੱਬੂ ਕੁੱਤੇ ਦੀ।
ਇਹ ਦਿਮਾਗ ਦੇ ਅੰਦਰ ਇਹੋ ਜਿਹੀ ਇੱਜ਼ਤ ਹੈ ਮਹਿਲਾਵਾਂ ਦੇ ਲਈ, ਔਰ ਜਿਸ ਤਰੀਕੇ ਦੀ ਤੁਸੀਂ ਸ਼ਬਦਾਵਲੀ ਵਰਤੀ ਹੈ ਔਰ ਜਿਸ ਤਰੀਕੇ ਦੀ ਕੰਪੇਅਰ ਕੀਤਾ ਹੈ ਤੁਸੀਂ, how dare you do that? ਪਹਿਲਾਂ ਜਿਹੜਾ ਹੈ ਇਹੋ ਜਿਹੀ ਗਲਤੀ ਕਰ ਲੈਣੀ, ਕਿਸੇ ਮਹਿਲਾਵਾਂ ਨੂੰ ਇੱਕ ਆਬਜੈਕਸ਼ਨੇਬਲ ਤਰ੍ਹਾਂ ਦੀ ਟੱਚ ਕਰਨਾ ਜਾਂ ਪਬਲਿਕਲੀ ਕਿਸੇ ਦੇ ਮੂੰਹ ਦੇ ਉੱਤੇ ਹੱਥ ਲਾਣਾ, ਠੀਕ ਹੈ, ਔਰ ਉਸ ਤੋਂ ਬਾਅਦ ਕਹਿਣਾ ਨਹੀਂ, ਮੇਰਾ ਮਤਲਬ ਇਹ ਨਹੀਂ ਸੀ, ਮੇਰਾ ਮਤਲਬ ਇਹ ਸੀ।
ਮੈਨੂੰ ਹੈਰਾਨਗੀ ਹੁੰਦੀ ਹੈ ਕਿ ਇੱਕ ਸਾਬਕਾ ਮੁੱਖ ਮੰਤਰੀ ਇੰਨੀ ਜ਼ਿੰਮੇਵਾਰੀ ਪੋਜੀਸ਼ਨ ਦੇ ਉੱਤੇ ਰਹਿ ਕੇ ਇਹ ਕੰਮ ਕਰ ਸਕਦਾ ਹੈ। ਚੰਨੀ ਸਾਹਿਬ ਨੂੰ ਰੋਕਣਾ ਚਾਹੀਦਾ ਸੀਗਾ ਕਿ ਤੁਸੀਂ ਮਹਿਲਾਵਾਂ ਦੇ ਲਈ ਇਹੋ ਜਿਹੀ ਸ਼ਬਦਾਵਲੀ ਕਿਉਂ ਵਰਤੀ ਗਈ ਹੈ, ਲੇਕਿਨ ਜਿਹੜੀ ਉਹਨਾਂ ਦੀ ਚੁੱਪ ਸੀਗੀ ਨਾ, ਇਹ ਦਰਸਾਉਂਦੀ ਹੈ ਕਿ ਇਸ ਨੂੰ ਸਿਰਫ ਵੋਟਾਂ ਚਾਹੀਦੀਆਂ ਨੇ। ਔਰ ਜਿਹੜੀ ਹੈਗੀ ਹੈ ਇਹਨਾਂ ਦੇ ਪੰਡਤਾਂ ਤੇ ਜੱਟਾਂ ਦੇ ਬਾਰੇ ਜੋ ਕਿਹਾ ਹੈ, ਇਹ ਤੁਸੀਂ ਕਰਕੇ ਦੋ ਕਮਿਊਨਿਟੀ ਨੂੰ ਸਪੈਸ਼ਲੀ ਟਾਰਗੇਟ ਕਰਕੇ ਕੀ ਕਰਨਾ ਚਾਹੁੰਦੇ ਹੋ? ਇੱਕ ਸਟੇਟ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ?
Punjab ਦੇ ਸਾਬਕਾ ਸੀਐਮ Charanjit Singh Channi ਜਦੋਂ ਬਾਈ ਇਲੈਕਸ਼ਨ ਦੇ ਵਿੱਚ ਅ, ਅੰਮ੍ਰਿਤਾ ਵੜਿੰਗ ਉਹਨਾਂ ਵਾਸਤੇ ਕੈਂਪੇਨ ਕਰ ਰਹੇ ਸੀ, ਉਸ ਵਕਤ ਲੋਕਾਂ ਨੂੰ ਜਦੋਂ ਸੰਬੋਧਨ ਕਰ ਰਹੇ ਸੀ, ਜੋ ਸ਼ਬਦਾਵਲੀ ਉਹਨਾਂ ਦੇ ਵੱਲੋਂ ਵਰਤੀ ਗਈ, ਉਸ ਨੂੰ ਲੈ ਕੇ ਹੁਣ Punjab ਮਹਿਲਾ ਕਮਿਸ਼ਨ ਬਹੁਤ ਸਖਤ ਨਜ਼ਰ ਆ ਰਿਹਾ। ਕੀ ਕਾਰਵਾਈ ਕੀਤੀ ਜਾ ਰਹੀ ਹੈ, ਖੁਦ ਗੱਲਬਾਤ ਕਰਦੇ ਹਾਂ। ਮੈਮ, ਅਸੀਂ ਕਈ ਵਾਰ ਦੇਖਿਆ ਇਸ ਤੋਂ ਪਹਿਲਾਂ ਵੀ, ਪਹਿਲਾਂ ਉਹ ਜੋ ਸ਼ਬਦਾਵਲੀ ਉਹਨਾਂ ਦੀ ਹੁੰਦੀ ਹੈ ਜਾਂ ਕਹ ਲਓ ਜੋ ਉਹਨਾਂ ਦੀ ਬਾਡੀ ਲੈਂਗੁਏਜ ਹੁੰਦੀ ਹੈ, ਉਸ ਨੂੰ ਲੈ ਕੇ ਬਾਅਦ ਵਿੱਚ ਜੋ ਜਵਾਬ ਉਹਨਾਂ ਦਾ ਹੁੰਦਾ, ਉਹ ਕਹਿੰਦੇ ਕਿ ਮੇਰਾ ਤਾਂ ਸੁਭਾਅ ਹੈ ਇਸ ਤਰ੍ਹਾਂ ਦਾ। ਹੁਣ ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਕੀਤੀ?
ਦੇਖੋ, ਜਿਹੜਾ ਇਹ ਚੰਨੀ ਸਾਹਿਬ ਦਾ ਜਿਹੜਾ ਇਹ ਪੁਰਾਣਾ ਸੁਭਾਅ ਆ, ਹਰ ਵਾਰੀ ਉਹ ਇਸ ਨੂੰ ਛੁਪਣ ਦੀ ਕੋਸ਼ਿਸ਼ ਕਰਦੇ ਨੇ। ਪਹਿਲਾਂ ਜਿਹੜਾ ਆ ਇਹੋ ਜਿਹੀ ਗਲਤੀ ਕਰ ਲੈਣੀ, ਕਿਸੇ ਮਹਿਲਾਵਾਂ ਨੂੰ ਇੱਕ ਆਬਜੈਕਸ਼ਨੇਬਲ ਤਰ੍ਹਾਂ ਦੀ ਟੱਚ ਕਰਨਾ ਜਾਂ ਪਬਲਿਕਲੀ ਕਿਸੇ ਦੇ ਮੂੰਹ ਦੇ ਉੱਤੇ ਹੱਥ ਲਾਣਾ, ਠੀਕ ਹੈ, ਔਰ ਉਸ ਤੋਂ ਬਾਅਦ ਕਹਿੰਦਾ ਨਹੀਂ, ਮੇਰਾ ਮਤਲਬ ਇਹ ਨਹੀਂ ਸੀ, ਮੇਰਾ ਮਤਲਬ ਇਹ ਸੀ। ਇਹ ਜਿਹੜਾ ਸਮਾਜ ਦੇ ਮਹਿਲਾਵਾਂ ਦੇ ਖਿਲਾਫ ਜਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਹੈ ਜਾਂ ਉਹਨਾਂ ਦਾ ਕਿਰਦਾਰ ਹੈ, ਉਹੀ ਬੋਲ ਰਿਹਾ ਇੰਨੇ ਸਾਲਾਂ ਤੋਂ। ਮੈਨੂੰ ਹੈਰਾਨਗੀ ਹੁੰਦੀ ਹੈ ਕਿ ਇੱਕ ਸਾਬਕਾ ਮੁੱਖ ਮੰਤਰੀ ਇੰਨੀ ਜ਼ਿੰਮੇਵਾਰੀ ਪੋਜੀਸ਼ਨ ਦੇ ਉੱਤੇ ਰਹਿ ਕੇ ਇਹ ਕੰਮ ਕਰ ਸਕਦਾ ਹੈ। ਔਰ ਦੇਖੋ, ਇਸ ਟਾਈਮ ਤੇ ਬਿਲਕੁਲ ਹੱਦ ਹੀ ਕਰ ਦਿੱਤੀ ਜਦੋਂ ਕਿ ਉਹਨਾਂ ਨੇ ਉੱਥੇ ਜਾ ਕੇ, ਮੈਂ ਉਸ ਚੀਜ਼ ਨੂੰ ਦੁਹਰਾਵਾਂਗੀ ਨਹੀਂ ਕਿ ਉਹਨਾਂ ਨੇ ਕੀ ਉੱਥੇ ਕਿਹਾ ਪੰਡਤਾਂ ਦੇ ਬਾਰੇ, ਜੱਟਾਂ ਦੇ ਬਾਰੇ, ਔਰਤਾਂ ਦੇ ਬਾਰੇ। ਯਾਦ ਰੱਖੋ ਕਿ ਜਿਹੜੀ ਪੰਜਾਹ ਪਰਸੈਂਟ ਵੋਟ ਹੈ, ਉਹ ਮਹਿਲਾਵਾਂ ਦੀ ਹੈ ਤੇ ਤੁਹਾਡੇ ਦਿਮਾਗ ਦੇ ਅੰਦਰ ਇਹੋ ਜਿਹੀ ਇੱਜ਼ਤ ਹੈ ਮਹਿਲਾਵਾਂ ਦੇ ਲਈ, ਔਰ ਜਿਸ ਤਰੀਕੇ ਦੀ ਤੁਸੀਂ ਸ਼ਬਦਾਵਲੀ ਵਰਤੀ ਹੈ ਔਰ ਜਿਸ ਤਰੀਕੇ ਦੀ ਕੰਪੇਅਰ ਕੀਤਾ ਹੈ ਤੁਸੀਂ, how dare you do that? How dare Channi Channi Sahib does that ਕਿ ਵੀ ਇਹੋ ਜਿਹੀ ਮਹਿਲਾਵਾਂ ਨੂੰ ਮੈਂ ਕਹਿ ਦੇਵਾਂ ਕਿ ਤੁਸੀਂ ਤਾਂ ਇਦਾਂ ਦੇ ਲੋਕ ਹੈਗੇ ਹੋ। ਮੈਂ ਤੇ ਇਹ ਗੱਲ ਕਹਿੰਦੀ ਹਾਂ ਕਿ ਜਿਹੜੀ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਇਹ ਹੈਗੀ ਹੈ ਕਿ ਅੰਮ੍ਰਿਤਾ ਵੜਿੰਗ ਜੀ ਉੱਥੇ ਖੜੇ ਸੀਗੇ ਤੇ ਉਹ ਚੁੱਪ ਰਹੇ। ਉਹਨਾਂ ਨੇ
ਅੱਛਾ, ਉਹਨਾਂ ਨੇ ਐਕਸਪ੍ਰੈਸ਼ਨ ਜ਼ਰੂਰ ਇਸ ਤਰ੍ਹਾਂ ਦਿੱਤੇ ਕਿ ਲੱਗਦਾ ਕਿ ਉਹ ਮਨੋ ਮਨੀ ਵਿਰੋਧ ਤਾਂ ਕਰ ਰਹੇ ਸੀ, ਲੇਕਿਨ ਉਹਨਾਂ ਨੇ ਸ਼ਬਦੀ ਵਿਰੋਧ ਨਹੀਂ ਕੀਤਾ। ਲੱਗਦਾ ਵੋਟਾਂ ਦੇ ਵਿੱਚ ਉਹ ਕੰਪੇਨ ਕਰਨ ਵਾਸਤੇ ਅਸੀਂ ਇਹ ਮਜਬੂਰੀ ਲੱਗਦੀ ਹੈ।
ਚੁੱਪ ਰਹਿਣਾ ਕੋਈ ਕੋਈ ਜਵਾਬ ਨਹੀਂ ਹੁੰਦਾ। ਹੋ ਸਕਦਾ ਉਹਨਾਂ ਦੇ ਐਕਸਪ੍ਰੈਸ਼ਨ ਮੈਂ ਵੀ ਨੋਟ ਕੀਤੇ ਸੀਗੇ ਕਿ ਚੇਂਜ ਹੋਏ ਨੇ। ਉਹਨਾਂ ਨੇ ਕਿਹਾ ਹੋਣਾ ਇੱਥੇ ਆ ਕੇ ਮੇਰਾ ਵੀ ਕੰਮ ਖਰਾਬ ਕਰ ਦਿੱਤਾ, ਹੁਣ ਮਹਿਲਾਵਾਂ ਦੇ ਖਿਲਾਫ ਹੋਣਗੀਆਂ। ਲੇਕਿਨ ਉਹਨਾਂ ਨੂੰ ਚਾਹੀਦਾ ਸੀਗਾ ਉਸੇ ਟਾਈਮ ਤੇ ਕਹਿੰਦੇ ਕਿ ਇਹ ਜਿਹੜੀ ਗੱਲ ਗਲਤ ਹੈਗੀ ਆ, ਠੀਕ ਹੈ। ਚੰਨੀ ਸਾਹਿਬ ਨੂੰ ਰੋਕਣਾ ਚਾਹੀਦਾ ਸੀਗਾ ਕਿ ਤੁਸੀਂ ਮਹਿਲਾਵਾਂ ਦੇ ਲਈ ਇਹੋ ਜਿਹੀ ਸ਼ਬਦਾਵਲੀ ਕਿਉਂ ਵਰਤੀ ਗਈ ਹੈ, ਲੇਕਿਨ ਜਿਹੜੀ ਉਹਨਾਂ ਦੀ ਚੁੱਪ ਸੀਗੀ ਨਾ, ਇਹ ਦਰਸਾਉਂਦੀ ਹੈ ਕਿ ਇਸ ਨੂੰ ਸਿਰਫ ਵੋਟਾਂ ਚਾਹੀਦੀਆਂ ਨੇ। ਸਾਨੂੰ ਇਹਦੇ ਤੱਕ ਥੋੜਾ ਮਤਲਬ ਹੈ ਕਿ ਤੁਸੀਂ ਅਸੀਂ ਮਹਿਲਾਵਾਂ ਦੀ ਇੱਜ਼ਤ ਕਰਨੀ ਹੈ ਕਿ ਨਹੀਂ ਕਰਨੀ ਹੈ। ਵੋਟਾਂ ਦੇ ਟਾਈਮ ਤੇ ਅਸੀਂ ਜਾ ਕੇ ਮਹਿਲਾਵਾਂ ਦੇ ਗੋਡਿਆਂ ਨੂੰ ਵੀ ਹੱਥ ਲਾਵਾਂਗੇ, ਠੀਕ ਹੈ, ਉਹਨਾਂ ਦੇ ਘਰ ਜਾ ਕੇ ਹੱਥਾਂ ਤੇ ਰੋਟੀਆਂ ਵੀ ਖਾਵਾਂਗੇ ਜਾ ਕੇ, ਅਸੀਂ ਸ਼ੋਅ ਆਫ ਵੀ ਕਰਾਂਗੇ ਅਸੀਂ ਇੰਨੀ ਮਹਿਲਾਵਾਂ ਦੀ ਇੱਜ਼ਤ ਕਰਦੇ ਹਾਂ। ਲੇਕਿਨ ਇਨ ਫੈਕਟ ਅੰਮ੍ਰਿਤਾ ਵੜਿੰਗ ਜੀ ਦੀ ਚੁੱਪ ਜਿਹੜੀ ਸੀਗੀ, ਉਹ ਉਹਨਾਂ ਨੂੰ ਬਹੁਤ ਭਾਰੀ ਪੈਣ ਵਾਲੀ ਹੈ। Punjab ਦੀ ਮਹਿਲਾਵਾਂ ਨੂੰ ਚਾਹੀਦਾ ਸੜਕ ਤੇ ਉਤਰਨਾ ਇਹਨਾਂ ਦੋਵਾਂ ਦੇ ਖਿਲਾਫ, ਠੀਕ ਹੈ। ਔਰ ਜਿਹੜੀ ਹੈਗੀ ਹੈ ਇਹਨਾਂ ਦੇ ਪੰਡਤਾਂ ਤੇ ਜੱਟਾਂ ਦੇ ਬਾਰੇ ਜੋ ਕਿਹਾ ਹੈ, ਇਹ ਤੁਸੀਂ ਕਰਕੇ ਦੋ ਕਮਿਊਨਿਟੀ ਨੂੰ ਸਪੈਸ਼ਲੀ ਟਾਰਗੇਟ ਕਰਕੇ ਕੀ ਕਰਨਾ ਚਾਹੁੰਦੇ ਹੋ? ਇੱਕ ਸਟੇਟ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ? ਅਗਰ ਇਹ ਹੁੰਦਾ ਹੈ, ਇਹਦੀ ਜ਼ਿੰਮੇਵਾਰੀ ਸਿਰਫ ਚੰਨੀ ਜੀ ਦੀ ਤੇ ਵਾ- ਅੰਮ੍ਰਿਤਾ ਵੜਿੰਗ ਜੀ ਦੀ ਹੈ, ਉਹਨਾਂ ਦੀ ਚੁੱਪ ਦੀ ਹੈ ਇਸ ਟਾਈਮ ਦੇ ਉੱਤੇ।
ਹੁਣ ਕੀ ਕਾਰਵਾਈ ਮਹਿਲਾ ਕਮਿਸ਼ਨ ਕਰਨ ਜਾ ਰਿਹਾ ਹੈ?
ਅਸੀਂ ਉਹਨਾਂ ਨੂੰ ਸ਼ੋ ਕਾਜ਼ ਨੋਟਿਸ ਦਿੱਤਾ ਆ, ਕੱਲ ਤੱਕ ਦਾ ਟਾਈਮ ਦਿੱਤਾ ਕਿ ਉਹ ਆਪਣਾ ਐਕਸਪਲੇਨ ਕਰਨ ਇਸ ਚੀਜ਼ ਨੂੰ ਆ ਕੇ। ਅਗਰ ਉਹ ਐਕਸਪਲੇਨ ਨਹੀਂ ਕਰਦੇ ਆ ਤੇ ਅਸੀਂ ਕਾਨੂੰਨੀ ਸਲਾਹ ਲਵਾਂਗੇ ਕਿ ਇਹਨਾਂ ਦੇ ਉੱਤੇ ਐਫ ਆਈ ਆਰ ਬਣਦੀ ਹੈ ਔਰ ਕੀ ਧਾਰਾ ਲੱਗਣੀ ਚਾਹੀਦੀਆਂ ਨੇ।
ਜੀ, ਅੰਮ੍ਰਿਤਾ ਵੜਿੰਗ ਨੂੰ ਪਾਰਟੀ ਬਣਾਉਂਗੇ ਇਹਦੇ ਚ ਜਾਂ ਫਿਊਚਰ 'ਚ ਕੀ?
Let's see, ਉਹ ਅਸੀਂ ਸੋਚ ਰਹੇ ਉਸ ਦੇ ਬਾਰੇ।
ਠੀਕ ਹੈ, ਬਹੁਤ ਸ਼ੁਕਰੀਆ। ਸੋ ਫਿਲਹਾਲ ਹੁਣ ਸਖਤ ਕਾਰਵਾਈ ਜਿਹੜੀ ਹੈ ਮਹਿਲਾ ਕਮਿਸ਼ਨ ਦੇ ਵੱਲੋਂ ਇਸ ਤੇ ਹੋ ਸਕਦੀ ਹੈ। ਹਾਲਾਂਕਿ ਜੇਕਰ ਸ਼ੋਕੋਸ ਨੋਟਿਸ ਦਾ ਜਵਾਬ ਨਹੀਂ ਦਿੱਤਾ ਜਾਂਦਾ, ਉਸ ਤੋਂ ਬਾਅਦ ਕੀ ਕਾਰਵਾਈ ਹੋਣੀ, ਉਹਦੇ ਉੱਤੇ ਲੀਗਲ।